ਸਵੇਰੇ ਇੱਥੇ ਸਾਰਿਆਂ ਨੇ ਸ- ਗੁਰਦੁਆਰਾ ਸਾਹਿਬ ਜਾਣਾ ਹੁੰਦਾ ਬਜ਼ੁਰਗਾਂ ਨੇ, ਨਾ ਇੱਥੇ ਲਾਈਟਾਂ ਜੀ, ਨਾ ਇੱਥੇ ਸੜਕਾਂ, ਹੁਣ ਕਿਵੇਂ ਜਾਈਏ ਕਰਦੇ ਬਾਹਰ?
ਜੇ ਐਮਸੀ ਕੋਲ ਜਾਂਦੇ ਆ, ਉਹ ਰਾਹ ਨਹੀਂ ਦਿੰਦਾ, ਜੇ ਅਫਸਰਾਂ ਕੋਲ ਜਾਂਦੇ ਆ, ਉਹ ਰਾਹ ਨਹੀਂ ਦਿੰਦਾ। ਆਹੀ ਕਰਕੇ ਅਸੀਂ ਘਰ ਨੂੰ ਮੁੜੇ ਆਉਂਦੇ ਹਾਂ, ਅਖਬਾਰਾਂ 'ਚ ਫੋਟੋਆਂ ਦੇ ਕੇ ਬਸ ਸਤਿ ਸ੍ਰੀ ਅਕਾਲ। ਉਹ ਵੀ ਅਸੀਂ ਚਾਰ ਦਿਨ ਕਮੇਟੀ ਦੇ ਵਿੱਚ ਧਰਨੇ ਲਾ ਲਾ ਕੇ ਕ- ਪਾਣੀ ਲਿਆ ਸੀਗਾ। ਹੁਣ ਇਹਦਾ ਮਤਲਬ ਹੁਣ ਅਸੀਂ ਧਰਨਾ ਉਦੋਂ ਚਾਰ ਦਿਨ ਲਾਇਆ ਸੀ, ਹੁਣ ਮਹੀਨਾ ਲਾ ਲਈਏ, ਸੜਕਾਂ ਬਣ ਜਾਣਗੀਆਂ। ਤਾਂ ਕਹਿੰਦੇ ਸਾਰੇ ਏਕਾ ਕਰਕੇ ਉੱਥੇ ਲਾ ਦਿਓ ਬੋਰਡ, ਕੋਈ ਵੋਟਾਂ ਲੈਣ ਆਉਂਦਾ ਬਸ ਉਹਦਾ ਡੰਡਾ ਫੇਰੋ ਬਸ। ਕੋਈ ਆ, ਚਾਹੇ ਚਾਹੇ ਉਹ ਮੰਤਰੀ ਆ, ਚਾਹੇ ਕੋਈ ਅਫਸਰ ਆ, ਉੱਥੇ ਉਹਦੇ ਉਹਨੂੰ ਉੱਥੇ ਉਹਦੇ ਉਹਦਾ ਪ- ਪਾਓ ਲੰਬਾ ਉਹਨੂੰ ਬਸ। ਅਸੀਂ ਤਾਂ ਹੁਣ ਇੰਨੇ ਖਿਜੇ ਪਏ ਆ।
ਜਿਹੜਾ ਸਾਡਾ ਕੰਮ ਹੈ ਉਹ ਤਾਂ ਅਸੀਂ ਕਰ ਦਿੰਦੇ ਹਾਂ, ਉਸ ਤੋਂ ਬਾਅਦ ਆ ਜਿਹੜੀ ਮੀਟਿੰਗ ਪਾਸ ਹੋਣੀ ਆ, ਉਹੀ ਪਾਸ ਹੋ ਕੇ ਨਹੀਂ ਆਉਂਦੀ ਜੀ। ਕਾਫੀ ਕਾਫੀ ਟਾਈਮ, ਅੱਠ ਅੱਠ ਮਹੀਨੇ, ਦਸ ਦਸ ਮਹੀਨੇ ਲੱਗ ਜਾਂਦੇ ਆ।
ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਚੰਡੀਗੜ੍ਹ ਇਨਕਲੇਵ ਵਾਰਡ ਨੰਬਰ ਚਾਰ ਦੇ ਵਿੱਚ, ਲੋਕਾਂ ਦੀਆਂ ਪਰੇਸ਼ਾਨੀਆਂ ਸੁਣਨ ਪਹੁੰਚੇ ਹਾਂ। ਸੋ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮਸ ਆ ਰਹੀਆਂ ਨੇ।
ਮੈਡਮ ਜੀ, ਜਿਤਨਾ ਵੀ ਅਸੀਂ ਸੜਕਾਂ ਦੇ ਵਿੱਚ ਗਟਕਾ ਖੁਦ ਦਾ ਪਾਇਆ ਹੋਇਆ ਹੈ, ਕਿਸੇ ਦਾ ਵੀ ਇਸ ਤਰਫ ਕਿਸੇ ਦਾ ਕੋਈ ਧਿਆਨ ਨਹੀਂ ਹੈ, ਨਾ ਤਾਂ ਕੋਈ ਇਸ ਤਰ੍ਹਾਂ ਸਾਡਾ ਧਿਆਨ ਕਰਦਾ। ਬੱਚੇ ਸਾਡੇ ਕੋਈ ਰੋਡ ਤੇ ਨਿਕਲ ਨਹੀਂ ਸਕਦੇ। ਰਾਤ ਨੂੰ ਜਦ ਬਾਰਿਸ਼ ਹੁੰਦੀ ਤੇ ਬਾਰਿਸ਼ ਵਿੱਚ ਖੁਦ ਵੀ ਜੋ ਬੜਾ ਆਦਮੀ ਆ, ਉਹ ਵੀ ਕਿਤੇ ਵੀ ਫਿਸਲ ਸਕਦਾ ਕਿ ਬੱਚੇ ਨੂੰ ਸੱਟ ਲੱਗ ਸਕਦੀ, ਕੋਈ ਬੱਚਾ ਗਿਰ ਸਕਦਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਸੜਕ ਦਾ ਪੱਕੀ ਬਣਾ ਦਿੱਤੀ ਜਾਵੇ ਤਾਂ ਬਹੁਤ ਬਹੁਤ ਧੰਨਵਾਦ ਹੋਗਾ ਕੋਈ।
ਇਹ ਸਰ, ਇਹ ਜੀ ਕਲੋਨੀ ਦੋ ਹਜ਼ਾਰ ਛੇ ਸੱਤ ਅੱਠ ਦੀ ਬਣੀ ਹੋਈ ਹੈ ਜੀ, ਤੇ ਉਦੋਂ ਤੋਂ ਠੇਕੇਦਾਰ ਜਿਹੜਾ ਬਿਲਡਰ ਸੀਗਾ, ਉਹ ਬਣਾ ਕੇ ਚਲਾ ਗਿਆ ਤੇ ਉਹਦਾ ਹੁਣ ਤੱਕ ਕੋਈ ਪਤਾ ਨਹੀਂ ਕਿੱਥੇ ਹੈ ਜੀ। ਹੈਂਡਓਵਰ ਵੀ ਨਹੀਂ ਕਰਕੇ ਗਿਆ। ਕਮੇਟੀ ਜਾਂਦੇ ਆ, ਉਹ ਕਹਿੰਦੇ ਇਹ ਨਜਾਇਜ਼ ਹੈ ਜੀ। ਤੇ ਅਸੀਂ ਤਾਂ ਦੇਖੋ ਇਕੱਲੇ ਇਕੱਲੇ ਬੰਦੇ ਨੇ ਡੇਢ ਡੇਢ ਲੱਖ ਰੁਪਏ ਜਮ੍ਹਾਂ ਕਰਾਇਆ ਜੀ। ਐਨਓਸੀ ਲਈ, ਐਨਓਸੀ ਲੈ ਕੇ ਬਣਾਇਆ, ਨਕਸ਼ੇ ਬਣਾਏ, ਨਕਸ਼ੇ ਪਾਸ ਕਰਾਏ ਕਮੇਟੀ ਕੋਲੋਂ ਤੇ ਬਿਜਲੀ ਪਾਣੀ ਦੇ ਬਿੱਲ ਜਮ੍ਹਾਂ ਕਰਾਏ ਜੀ, ਸਿਕਿਉਰਿਟੀ ਜਮ੍ਹਾਂ ਕਰਾਈਆਂ ਤਾਂ ਲਏ ਬਣਾਇਆ। ਤਾਂ ਹੁਣ ਸਾਨੂੰ ਸਹੂਲਤਾਂ ਤਾਂ ਮਿਲਣੀ ਚਾਹੀਦੀਆਂ ਸੜਕਾਂ ਦੀਆਂ ਜੀ। ਇਹ ਉੱਤੇ ਪੇਵਰ ਬਲੋਕ ਲੱਗਣੇ ਚਾਹੀਦੇ ਜੀ।
ਜੀ।
ਹੁਣ ਤਾਂ ਅਸੀਂ ਕਈ ਵਾਰ ਕਮੇਟੀ ਮੀਟਿੰਗ ਵੀ ਅਮ, ਅ, ਅਫਸਰਾਂ ਨਾਲ ਕਰ ਲਈ ਜਾ ਕੇ, ਮਿੰਨਤਾਂ ਵੀ ਕਰ ਲਈਆਂ, ਕਈ ਵਾਰ ਜਾਇਆ, ਲੇਕਿਨ ਸੜਕ ਤੱਕ ਨਹੀਂ ਬਣੀ ਸਾਡੀ ਜੀ। ਸਾਡੀਆਂ ਸੜਕਾਂ ਬਣਨੀਆਂ ਚਾਹੀਦੀਆਂ, ਪੇਵਰ ਬਲੋਕ ਲੱਗਣੇ ਚਾਹੀਦੇ ਜੀ। ਜੇ ਅਸੀਂ ਪੈਸੇ ਜਮ੍ਹਾਂ ਕਰਾ ਰਹੇ ਹਾਂ, ਪ੍ਰਾਪਰਟੀ ਟੈਕਸ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ ਅਸੀਂ।
ਐਮਸੀ ਕਿਹੜੇ ਨੇ ਤੁਹਾਡੇ ਵਾਰਡ ਦੇ?
ਵਾਰਡ ਨੰਬਰ ਚਾਰ ਗੁਰਵਿੰਦਰ ਸਿੰਘ ਚੀਮਾ ਹੈ ਜੀ।
ਜੀ, ਉਹਨਾਂ ਦਾ ਕੀ ਕਹਿਣਾ ਇਸ ਨੂੰ?
ਉਹ ਕਹਿੰਦੇ ਤੁਹਾਡੇ ਸੋਸਾਇਟੀ ਨਜਾਇਜ਼ ਹੈ ਜੀ।
ਹੂੰ।
ਤੇ ਅਸੀਂ ਕਹਿੰਦੇ ਨਜਾਇਜ਼, ਤੁਸੀਂ ਕੁਝ ਕਰੋ ਤਾਂ ਸਹੀ। ਜੇ ਅਸੀਂ ਪੈਸੇ ਜਮ੍ਹਾਂ ਕਰਾ ਰਹੇ ਹਾਂ, ਅਸੀਂ ਤਾਂ ਐਨਓਸੀ ਲੈ ਕੇ ਬੈਠੇ ਹਾਂ, ਐਮਸੀ ਤੋਂ ਪੈਸੇ ਜਮ੍ਹਾਂ ਕਰਾ ਕੇ ਬੈਠੇ ਹਾਂ, ਸਾਨੂੰ ਤਾਂ ਸਹੂਲਤਾਂ ਮਿਲਣੀ ਚਾਹੀਦੀਆਂ ਜੀ। ਇਹ ਉਹ ਐਮਸੀ ਜਾਣੇ ਜਾਂ ਬਿਲਡਰ ਜਾਣੇ ਜੀ। ਹੁਣ ਸਾਨੂੰ ਉਹਨੇ ਕਿਹਾ ਪੈਸੇ ਜਮ੍ਹਾਂ ਕਰਾਓ, ਅਸੀਂ ਪੈਸੇ ਜਮ੍ਹਾਂ ਕਰਾਏ ਐਨਓਸੀ ਦੇ, ਤਾਂ ਸਾਨੂੰ ਉਹਨੇ ਇਜਾਜ਼ਤ ਦਿੱਤੀ, ਬਣਾ, ਅਸੀਂ ਬਣਾ ਲਿਆ ਆ ਕੇ ਜੀ। ਹੁਣ ਇਹ ਤਾਂ ਜ਼ਿੰਮੇਵਾਰ ਤਾਂ ਐਮਸੀ ਹੈ ਨਾ ਜੀ। ਸਾਨੂੰ ਤਾਂ ਸਹੂਲਤਾਂ ਤਾਂ ਮਿਲਣੀਆਂ ਚਾਹੀਦੀਆਂ ਜੀ। ਹਰ ਇੱਕ ਸਾਲ ਪ੍ਰਾਪਰਟੀ ਟੈਕਸ ਜਮ੍ਹਾਂ ਕਰਾਉਂਦੇ ਆ ਜੀ, ਉਹ ਵੀ ਤਾਂ ਫਿਰ ਲੈਂਦੇ ਆ ਪ੍ਰਾਪਰਟੀ ਟੈਕਸ ਸਾਡੇ ਕੋਲ ਜੀ। ਉਹਨਾਂ ਉਹਨਾਂ ਕੋਲ ਪਾ- ਪਾ- ਪਾਣੀ ਦਾ ਕਨੈਕਸ਼ਨ ਲਏ, ਸਾਰੇ ਬਿਜਲੀ ਦਾ ਕਨੈਕਸ਼ਨ ਲਏ, ਸੀਵਰ ਦਾ ਕਨੈਕਸ਼ਨ ਲਏ, ਤੇ ਜ਼ਿੰਮੇਵਾਰ ਤਾਂ ਐਮਸੀ ਬਣਦੀ ਹੈ ਨਾ ਜੀ।
ਮੈਡਮ, ਸਾਡੀ ਸੜਕਾਂ ਬਣਨੀਆਂ ਚਾਹੀਦੀਆਂ, ਨਾ ਸਾਨੂੰ ਕੋਈ ਐਮਸੀ ਰਾਹ ਦਿੰਦਾ, ਨਾ ਕੋਈ ਅਫਸਰ ਰਾਹ ਦਿੰਦਾ ਵਾ। ਜਾਂਦੇ ਆ ਕਮੇਟੀ 'ਚ ਇਕੱਠੇ ਹੋ ਕੇ ਮੁੜੇ ਆਉਂਦੇ ਆ ਤੇ ਆ ਸੜਕਾਂ 'ਚ ਖੱਡੇ ਆ, ਤੜਕੇ ਚ- ਜਾਂਦੇ ਆ ਸੱਤ ਸਵੇਰ, ਆਥਣ ਸਵੇਰ ਨਿਕਲਦੇ ਆ ਤਾਂ ਇੱਥੇ ਡਿੱਗਣ ਦੀ ਪਰੇਸ਼ਾਨੀ ਆ ਜਵਾਕਾਂ ਦੇ, ਕੀ ਕਰੀਏ ਬਸ।
ਹੂੰ।
ਇਹਦਾ ਕੋਈ ਹੱਲ ਹੋਣਾ ਚਾਹੀਦਾ ਸਾਡਾ।
ਆਪਣੇ ਜੀ ਪਰੇਸ਼ਾਨੀ ਤਾਂ ਦੇਖੋ ਸਭ ਤੋਂ ਵੱਡੀ ਇਹ ਹੈ ਵੀ ਘਰ ਦੇ ਆਪਣੇ ਬਾਹਰ ਨਹੀਂ ਜਾ ਸਕਦੇ। ਸਵੇਰੇ ਇੱਥੇ ਸਾਰਿਆਂ ਨੇ ਸ- ਗੁਰਦੁਆਰਾ ਸਾਹਿਬ ਜਾਣਾ ਹੁੰਦਾ ਬਜ਼ੁਰਗਾਂ ਨੇ, ਨਾ ਇੱਥੇ ਲਾਈਟਾਂ ਜੀ, ਨਾ ਇੱਥੇ ਸੜਕਾਂ, ਹੁਣ ਕਿਵੇਂ ਜਾਈਏ ਕਰਦੇ ਬਾਹਰ? ਠੀਕ ਹੈ ਨਾ ਜੀ? ਨਾ ਆਂਟੀ ਹੋਣੀ ਜਾਂਦੇ ਨੇ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ, ਕਿਵੇਂ ਜਾਣਗੇ ਚਾਰ ਵਜੇ ਹਨੇਰੇ 'ਚ? ਨਾ ਲਾਈਟਾਂ ਇੱਥੇ, ਨਾ ਸੜਕਾਂ। ਸੜਕਾਂ ਦਾ ਆਹ ਦੇਖ ਲਓ ਹਾਲ ਤੁਹਾਡੇ ਮੂਹਰੇ ਆ। ਪੈਦਲ ਜਾਣ ਵਾਲਾ ਬੰਦਾ ਤਾਂ ਜਾ ਨਹੀਂ ਸਕਦਾ, ਐਕਟਿਵਾ ਬਾਈਕ ਵਾਲਾ ਵੀ ਡਿੱਗਦਾ ਰੋਜ਼ ਹੀ ਰੋਜ਼, ਦੂਜਾ ਤੀਜਾ ਬੰਦਾ। ਘਰ ਦੇ ਮੇਰੀ ਮਾਤਾ ਨੂੰ ਆਪ ਆਪਾਂ ਨੂੰ ਤਿੰਨ ਮਹੀਨੇ ਹੋ ਗਏ ਇੱਥੇ ਆਏ ਨੂੰ, ਤਿੰਨ ਮਹੀਨੇ ਚੋਂ ਦੋ ਵਾਰੀ ਨਿਕਲੀ ਮੇਰੀ ਮਾਤਾ, ਇਸ ਕਰਕੇ ਵੀ ਇਹ ਸੜਕ ਨਹੀਂ ਬਣੀ ਹੋਈ ਇੱਥੇ। ਉਦੋਂ ਤਾਂ ਮੀਂਹ ਦਾ ਟਾਈਮ ਪਿਆ ਹੋਇਆ, ਮੀਂਹ ਸਾਰਾ ਦਿਨ ਤਾਂ ਮੀਂਹ ਪੈਂਦਾ, ਇਹ ਸੜਕ ਨੇ ਕੀ ਟੱਕਣਾ? ਦੇਖਿਓ ਤੁਸੀਂ ਸੜਕ ਦਾ ਹਾਲ ਦੇਖਿਓ ਪਿੱਛੇ ਮਾੜੇ ਜਿਹੇ ਆ ਨਿਗਾਹ ਮਾਰੋ। ਪੈਦਲ ਜਾਣ ਵਾਲਾ ਬੰਦਾ ਤਾਂ ਬਹੁਤ ਮਾੜੇ ਹਾਲ ਹੋਏ ਪਏ ਜੀ ਇੱਥੇ। ਤੇ ਪਲੱਸ ਪ੍ਰਾਪਰਟੀ ਟੈਕਸ ਆਪਾਂ ਵੀ ਦਿੱਤਾ, ਗੱਡੀਆਂ ਦਾ ਰੋਡ ਟੈਕਸ ਆਪਾਂ ਵੀ ਦਿੱਤਾ, ਸਭ ਕੁਝ ਆਪਾਂ ਦਿੱਤਾ। ਕੋਈ ਐ ਤਾਂ ਹੈ ਨਹੀਂ ਦੋ ਨੰਬਰ 'ਚ ਲੈ ਕੇ ਰੱਖੇ ਹੋਏ ਨੇ, ਬਲੈਕ ਬਲੈਕ 'ਚ ਤਾਂ ਲਏ ਨਹੀਂ ਹੋਣੇ ਨਾ ਉਹਨਾਂ ਲੋਨ ਲਿਆ, ਲੋਨ ਲਿਆ ਤੇ ਸਭ ਕੁਝ ਆਪਾਂ ਦਿੱਤਾ ਹੋਣਾ। ਤੇ ਐ ਕਿਵੇਂ ਫਿਰ ਸੜਕਾਂ ਤੁਸੀਂ ਕਹਿੰਦੇ ਵੀ ਨਹੀਂ ਬਣਾ ਸਕਦੇ? ਹੁਣ ਐਮਸੀ ਇੱਧਰ ਦੇ ਕਹਿੰਦੇ ਵੀ ਸੜਕਾਂ ਨਹੀਂ ਬਣਾ ਸਕਦੇ, ਕਹਿੰਦੇ ਦਸ ਫਿਰ ਪੈਸੇ ਦਿੱਤੇ ਹੋਏ ਨੇ ਇਹਨਾਂ ਨੇ, ਸੜਕਾਂ ਫਿਰ ਵੀ ਨਹੀਂ ਬਣ ਰਹੀ, ਫਿਰ ਕੀ ਕਰੀਏ ਹੁਣ? ਹੁਣ ਆਪਾਂ ਬਣਾ ਲਈਏ, ਫਿਰ ਆਪਾਂ ਬਾਹਰ ਲਾ ਦਿੰਦੇ ਆ ਵੀ ਕੋਈ ਆਪਾਂ ਸੜਕਾਂ ਬਣਾ ਲੈਂਦੇ ਹਾਂ, ਆਪਾਂ ਆਪਣੇ ਆਪ ਕਰਾ ਲੈਂਦੇ ਇੱਧਰ ਦੇ ਕੰਮ, ਉੱਥੇ ਕੋਈ ਨਹੀਂ ਆਊਗਾ ਵੋਟ ਲੈਣ। ਫਿਰ ਇਹੀ ਰਾਹ ਹੈ ਨਾ ਵੀ ਸਰਕਾਰੀ ਕੰਮ ਫਿਰ ਆਪਾਂ ਨੂੰ ਹੀ ਕਰਨੇ ਪੈਣੇ, ਆਪਦੇ ਹੱਥ ਲੈ ਕੇ ਫਿਰ ਸਾਰੇ ਪੈਸੇ ਇਕੱਠੇ ਕਰਕੇ ਆਪਾਂ ਕਰਾ ਲੈਂਦੇ ਹਾਂ ਵੀ ਨਾ ਨਾ ਕੋਈ ਵੋਟ ਲੈਣ ਆਏ ਕੱਲ ਨੂੰ, ਫਿਰ ਇਹੀ ਕੰਮ ਹੋ ਸਕਦਾ ਜੀ।
हमें यहाँ आए ना सात साल हो गए हैं और हम तब से देख रहे हैं ये रोड पे। हमने काफ़ी कोशिश करी, काफ़ी दफ्तरों पे चक्कर लगाए, एमसी के एमसी के घर भी गए, बट हमारे को कोई सोल्यूशन नहीं दे रहा है कि हमारे ये सड़कें पक्की कर सकें। और यहाँ इतना बुरा हाल है कि भाई बच्चे यहाँ खेल नहीं सकते, ठीक है, और किसी आने जाने के लिए पैदल तो यहाँ जा ही नहीं सकता कोई, क्योंकि वो इसीलिए कोई नहीं आ रहा क्योंकि कि सारी रोड टूटी हुई है, सारे यहाँ पर कीचड़ हो जाता है।
ਰਿਸ਼ਤੇਦਾਰ ਤਾਂ ਆਉਂਦੇ ਹੀ ਨਹੀਂ।
आज तो थोड़ा ब- मौसम ठीक है, अदरवाइज बारिश के टाइम तो आप यहाँ पर एक पैर नहीं रख सकते हो, अंदर बाहर सारी जगह कीचड़ ही कीचड़ हो रहा है। तो हमारी एमसी से अ, दरख्वास्त है कि भाई वो प्लीज़ हमारे इस सोसाइटी पे कुछ मेहर डालें और अ, सड़कें पक्की करें। धन्यवाद।
ਅੱਛਾ ਸਰ, ਤੁਸੀਂ ਕਦੇ ਐਮਸੀ ਸਾਹਿਬਾਨ ਦੇ ਨਾਲ ਗੱਲਬਾਤ ਕੀਤੀ ਹੈ? ਉਹਨਾਂ ਦਾ ਕੀ ਕਹਿਣਾ ਹੁੰਦਾ ਜਦੋਂ ਤੁਸੀਂ ਆਪਣੀਆਂ ਸਮੱਸਿਆ ਉਹਨਾਂ ਕੋਲ ਲੈ ਕੇ ਜਾਂਦੇ ਹੋ ਤਾਂ?
ਮੇਰੀ ਤਾਂ ਮੈਡਮ ਵੈਸੇ ਕਿਸੇ ਨਾਲ ਕੋਈ ਗੱਲਬਾਤ ਨਹੀਂ, ਮੈਂ ਤਾਂ ਹੁਣੀ ਆਇਆ ਤਿੰਨ ਕੁ ਮਹੀਨੇ, ਚਾਰ ਕੁ ਮਹੀਨੇ, ਪਰ ਇਹ ਆਂਟੀ ਹੋਣੀ ਗਏ ਸੀਗੇ, ਇਹਨਾਂ ਨਾਲ ਹੋਈ ਹੋਣੀ ਗੱਲਬਾਤ। ਆਂਟੀ ਜੀ।
ਮੈਂ ਵੀ ਐਮਸੀ ਕੋਲ ਸਪੈਸ਼ਲ ਵੀ ਗਏ ਆ। ਕਦੇ ਤਾਂ ਉਹ ਕਹਿੰਦਾ ਬਸ ਤੁਹਾਡੀਆਂ ਬਣਨ ਵਾਲੀਆਂ ਨੇ, ਅਹ, ਤੁਹਾਡੇ ਪਾਸ ਹੋ ਗਏ, ਪੈਸੇ ਮਿਲਣ ਵਾਲੇ ਨੇ। ਕਦੇ ਕਹਿੰਦਾ ਲੈ ਉੱਥੇ ਮੇਰਾ ਤਾਂ ਕੋਈ ਮਤਲਬ ਨਹੀਂ, ਤੁਹਾਨੂੰ ਤਾਂ ਪੈਸੇ ਮਿਲੇ ਨਹੀਂ, ਤੁਹਾਡੀ ਤਾਂ ਨਜਾਇਜ਼ ਕਲੋਨੀ ਆ। ਕਦੇ ਉਹ ਅਸਲੀ ਬਣ ਜਾਂ ਸਹੀ ਬਣ ਜਾਂਦੀ ਆ, ਕਦੇ ਉਹ ਨਜਾਇਜ਼ ਬਣ ਜਾਂਦੀ ਆ। ਤੰਗ ਅਸੀਂ ਤਾਂ ਐਮਸੀ ਤੋਂ ਵੀ ਆ ਗਏ, ਸਾਰਿਆਂ ਤੋਂ ਹੀ ਆ ਗਏ ਅਸੀਂ ਤਾਂ।
ਮਤਲਬ ਤੁਹਾਨੂੰ ਇਹੀ ਨਹੀਂ ਪਤਾ ਕਿ ਹੈਂਡ ਹੈਂਡ ਓਵਰ ਐਮਸੀ ਵੱਲ ਹੈ ਜਾਂ ਨਹੀਂ ਇਹ ਸੁਸਾਇਟੀ ਕਮ?
ਅਸੀਂ ਤਾਂ ਹੁਣ ਅਸੀਂ ਸਾਨੂੰ ਪਤਾ ਹੀ ਨਹੀਂ, ਸਾਨੂੰ ਕੋਈ ਰਾਏ ਨਹੀਂ ਦਿੰਦਾ ਹੈਗਾ ਦੂਜਾ। ਅਸੀਂ ਕੋਈ ਐਮਸੀ ਨੂੰ ਅਸੀਂ ਨਹੀਂ, ਹੁਣ ਤਾਂ ਅਸੀਂ ਤਾਂ ਇਹ ਸਮਝ ਲਿਆ ਅਸੀਂ ਤਾਂ ਕਿਸੇ ਨੂੰ ਨਹੀਂ ਜਾਣਦੇ, ਅਸੀਂ ਤਾਂ ਇੰਨੇ ਦੁਖੀ ਹੋਏ ਪਏ ਆ। ਦੂਜੀ ਗੱਲ, ਜੇ ਐਮਸੀ ਕੋਲ ਜਾਂਦੇ ਆ ਉਹ ਰਾਹ ਨਹੀਂ ਦਿੰਦਾ, ਜੇ ਅਫਸਰਾਂ ਕੋਲ ਜਾਂਦੇ ਆ ਉਹ ਰਾਹ ਨਹੀਂ ਦਿੰਦਾ।
ਕਰਕੇ ਅਸੀਂ ਘਰ ਨੂੰ ਮੁੜੇ ਆਉਂਦੇ ਹਾਂ, ਅਖਬਾਰਾਂ 'ਚ ਫੋਟੋਆਂ ਦੇ ਕੇ ਬਸ ਸਤਿ ਸ੍ਰੀ ਅਕਾਲ, ਇੰਨਾ ਕਿ ਜੋਗੇ ਰਹਿ ਗਏ ਅਸੀਂ ਤਾਂ। ਮੈਂ ਅਸੀਂ ਸਭ ਤੋਂ ਪਹਿਲਾਂ ਫਸਟ ਟਾਈਮ ਅਸੀਂ ਆਏ ਹਾਂ ਇੱਥੇ, ਦਸ ਸਾਲ ਸਾਨੂੰ ਗਿਆਰ੍ਹਵਾਂ ਸਾਲ ਇੱਥੇ ਲੱਗ ਗਿਆ ਆਇਆਂ ਨੂੰ।
ਨਹੀਂ, ਦਸ ਗਿਆਰਾਂ ਸਾਲ ਤੋਂ ਤੁਸੀਂ ਇਸੇ ਸੁਸਾਇਟੀ 'ਚ ਰਹਿ ਰਹੇ ਹੋ ਤੇ ਉਦੋਂ ਤੱਕ ਇੰਨੇ ਸਾਲਾਂ ਦੇ ਵਿੱਚ ਇਹ ਰੋਡ ਨਹੀਂ ਬਣੀ?
ਹਾਂ, ਤੇ ਕੁਛ ਨਹੀਂ ਬਣਿਆ। ਪਾਣੀ ਉਹ ਅਸੀਂ ਲੜ ਝਗੜ ਕੇ ਲਿਆ ਸੀਗਾ, ਉਹ ਚੱਲ ਪਾਣੀ ਪਾਣੀ ਦਾ ਕੱਲਾ ਮਸਲਾ ਹੱਲ ਆ, ਲਾਈਟਾਂ ਇੱਥੇ ਨਹੀਂ ਮੱਚਦੀਆਂ, ਸੜਕਾਂ ਇੱਥੇ ਨਹੀਂ, ਇੰਨੀ ਪਰੇਸ਼ਾਨੀ ਆ, ਕਦੇ ਬਾਅਦ ਤਾਂ ਦੁਖੀ ਹੁੰਦਾ। ਐਮਸੀ ਨੂੰ ਕਿ ਸਭ ਨੂੰ ਹੀ ਬੋਲੀਦਾ ਤਾਂ ਵੋਟਾਂ ਦੇ ਕੇ ਹੀ ਪਛਤਾਉਂਦੇ ਆ।
ਪਾਣੀ ਸਰਕਾਰੀ ਤਾਂ ਨਹੀਂ ਆਉਂਦਾ?
ਸੋ ਪਾਣੀ ਤਾਂ ਸਰਕਾਰੀ ਆਉਂਦਾ, ਸਰਕਾਰੀ ਆਉਂਦਾ।
ਪਾਣੀ ਸਰਕਾਰੀ ਆ, ਲੇਕਿਨ ਹੈਂਡ ਓਵਰ ਇਹ ਸਰਕਾਰੀ।
ਉਹ ਵੀ ਉਹ ਵੀ ਉਸੇ ਚਾਰ ਦਿਨ ਕਮੇਟੀ ਦੇ ਵਿੱਚ ਧਰਨੇ ਲਾ ਲਾ ਕੇ ਪਾਣੀ ਲਿਆ ਸੀਗਾ। ਹੁਣ ਇਹਦਾ ਮਤਲਬ ਹੁਣ ਅਸੀਂ ਧਰਨਾ ਉਦੋਂ ਚਾਰ ਦਿਨ ਲਾਇਆ ਸੀ, ਹੁਣ ਮਹੀਨਾ ਲਾ ਲਈਏ, ਸੜਕਾਂ ਬਣ ਜਾਣਗੀਆਂ। ਇਹ ਹੱਲ ਹੋਣਾ ਚਾਹੀਦਾ, ਕੋਈ ਹੱਲ ਤਾਂ ਹੋਣਾ ਚਾਹੀਦਾ। ਜਾਈਦਾ ਘਰੋਂ ਕੰਮ ਛੱਡ ਕੇ ਜਾਈਦਾ, ਕੋਈ ਬਿਮਾਰ ਆ, ਕੋਈ ਠਮਾਰ ਆ, ਕੋਈ ਕਿਵੇਂ ਹੁੰਦਾ, ਉਹ ਜਾ ਕੇ ਉੱਥੇ ਇੱਥੇ ਲਾਈਨ 'ਚ ਖੜ ਜਾਓ, ਫੋਟੋਆਂ ਕਰਾ ਲਓ। ਕੀ ਗੱਲ, ਅਸੀਂ ਅਫਸਰਾਂ ਨਾਲ ਫੋਟੋਆਂ ਕਰਾਉਣ ਜਾਂਦੇ ਆ? ਜਦੋਂ ਵੋਟਾਂ ਲੈਣੀਆਂ ਹੁੰਦੀਆਂ ਲੈ ਕੇ ਕੁਰਸੀਆਂ ਤੇ ਬਹਿ ਜਾਂਦੇ ਨੇ, ਮੁੜ ਕੇ ਕਿਸੇ ਨੂੰ ਪੁੱਛਦੇ ਨਹੀਂ, ਪਬਲਿਕ ਦੁਖੀ ਆ। ਇਹ ਤਾਂ ਬਹੁਤ ਗਲਤ ਗੱਲ ਆ ਨਾ। ਅਸੀਂ ਤਾਂ ਇਹ ਕਹਿੰਦੇ ਆ ਵੀ ਏਕੇ ਨਾਲ ਸਾਰੀ ਕਮੇਟੀ, ਹੁਣ ਸਾਡੀ ਪੂਰੀ ਕਲੋਨੀ ਭਰ ਗਈ, ਸਾਰਿਆਂ ਦੇ ਮਕਾਨ ਬਣ ਗਏ, ਇੰਨਾ ਸੋਹਣਾ ਅਗਲੇ ਨੇ ਇੰਨੇ ਇੰਨੇ ਪੈਸੇ ਲਾ ਕੇ ਬਣਾਏ ਨੇ। ਇਹ ਤਾਂ ਕਹਿੰਦੇ ਸਾਰੇ ਏਕਾ ਕਰਕੇ ਉੱਥੇ ਲਾ ਦਿਓ ਬੋਰਡ, ਕੋਈ ਵੋਟਾਂ ਲੈਣ ਆਉਂਦਾ ਬਸ ਉਹ ਤਾਂ ਡੰਡਾ ਫੇਰੋ ਬਸ, ਕੋਈ ਆ ਚਾਹੇ ਚਾਹੇ ਉਹ ਮੰਤਰੀ ਆ ਚਾਹੇ ਕੋਈ ਅਫਸਰ ਆ, ਉੱਥੇ ਉਹਦੇ ਉਹਨੂੰ ਉੱਥੇ ਉਹਦੇ ਉਹਦਾ ਪਾਓ ਲੰਬਾ ਉਹਨੂੰ ਬਸ। ਅਸੀਂ ਤਾਂ ਹੁਣ ਇੰਨੇ ਖਿਜੇ ਪਏ ਆ, ਜੇ ਉਹਦੇ ਨਾਲ ਦੋ ਹੱਥ ਕਰਨੀ ਪੈ ਜਾਵੇ ਅਸੀਂ ਬੋਲ ਸਕਦੇ ਹਾਂ ਉਹਦੇ ਨਾਲ।
ਮਤਲਬ ਆਉਣ ਵਾਲੇ ਸਮੇਂ 'ਚ ਤੁਹਾਡੀ ਇਸ
ਆ ਇੰਨਾ ਇੰਨਾ ਹੁਣ ਖਾਣੇ ਜੋਗੇ ਤਾਂ ਹੋਏ ਆ, ਆਪ ਦੇ ਆਪਦੇ ਪੈਸੇ ਲਾ ਕੇ। ਪਹਿਲਾਂ ਤਾਂ ਅਸੀਂ ਘਰਾਂ ਤੇ ਪੈਸੇ ਲਾਏ, ਫਿਰ ਉਹਨਾਂ ਦਾ ਟੈਕਸ ਭਰੋ, ਟੈਕਸ ਪਤਾ ਨਹੀਂ ਕਾਹਦਾ ਭਰਾਉਂਦੇ ਨੇ, ਫਿਰ ਉਹ ਫਿਰ ਇੰਨਾ ਇੰਨਾ ਪੈਸਾ ਲਾ ਕੇ ਇੱਥੇ ਗੁਟਕਾ ਪਾਉਂਦੇ ਹਾਂ। ਹੁਣ ਜਦੋਂ ਪਾ ਲਿਆ, ਹੁਣ ਆਹ ਮਹੀਨੇ 'ਚ ਪਾਇਆ ਸੀ ਨਾ, ਆਹ ਮੀਂਹ ਬਾਰਿਸ਼ ਤੋਂ ਪਹਿਲਾਂ ਪਾ ਲਿਆ ਸੀ। ਹੁਣ ਆ ਜਾਂ ਤੋਂ ਦੋ ਚਾਰ ਕੁ ਗੱਡੀਆਂ ਨਿੰਗੀਆਂ ਆ, ਇੱਕ ਮੀਂਹ ਹੋਰ ਪੈ ਲੈਣ ਦੇ, ਇਹ ਖੱਡੇ ਡੂੰਘੇ ਪੈ ਜਾਣੇ ਆ। ਫਿਰ ਅਸੀਂ ਇਹਦਾ ਮਤਲਬ ਹਰ ਵਾਰਸ 'ਚ ਗੁਟਕੇ ਪਾਇਆ ਕਰੀਏ, ਅਸੀਂ ਤਾਂ ਸੜਕਾਂ ਜੋਗੀ ਰਹਿ ਗਏ।
ਆਪ ਪਾਏ ਸੀ ਤੁਸੀਂ
ਆਪਦੇ ਪੈਸਿਆਂ ਦਾ ਇਕੱਠਾ ਕਰਕੇ ਪਾਉਂਦੇ ਆ ਕਮੇਟੀ ਦੇ ਹਰ ਵਾਰ।
ਹਰ ਵਾਰ?
ਮੈਂ ਕਹਿੰਦੀ ਹਾਂ ਕੁਛ ਕੱਚੀਆਂ ਸੜਕਾਂ ਨੇ, ਇਹ ਕੱਚਾ ਹੀ ਰਾਹ ਇਹ ਆ, ਗੁਟਕਾ ਜੇ ਅਸੀਂ ਰਲਾ ਕੇ ਪਾਇਆ, ਜੇ ਹੁਣ ਕੱਲੀ ਮਿੱਟੀ ਪਾਉਣੇ ਫਿਰ ਤਾਂ ਵਿੱਚ ਹੀ ਦਬ ਜਾਂਗੇ ਹੁਣ ਚਿੱਕੜ ਦੇ ਵਿੱਚ। ਇਹ ਇੰਨੇ ਕੁ ਪੈਸੇ ਇਕੱਠੇ ਕਰਕੇ ਪਾ ਲੈਂਦੇ ਆ ਆਪਦੀ ਸਹਿਮਤੀ ਦੇ ਨਾਲ। ਹੁਣ ਇੰਨਾ ਵੀ ਕਿੰਨਾ ਦੇਖੋ ਵੀ ਮਹਿੰਗਾਈ ਦਾ ਟਾਈਮ ਆ, ਆਪਦੇ ਬੱਚੇ ਵੀ ਪਾਲਣਾ ਤੇ ਸੜਕਾਂ ਜੋਗੀ ਰਹਿ ਗਏ, ਫਿਰ ਸਾਨੂੰ ਇੰਨੇ ਪੈਸੇ ਲਾਉਣ ਦੀ ਲੋੜ ਕੀ ਸੀਗੀ?
ਹੂੰ
ਹੁਣ ਇੰਨੇ ਇੰਨੇ ਪੈਸੇ ਘਰਾਂ ਤੇ ਵੀ ਲੱਗੇ ਆ। ਹੁਣ ਤੁਸੀਂ ਆਹ ਵੀ ਦੇ ਲਓ, ਬੱਚਿਆਂ ਦੀਆਂ ਪੜ੍ਹਾਈਆਂ ਪੜੂਈਆਂ ਤੇ ਵੀ ਖਰਚਾ ਹੁੰਦਾ। ਹੁਣ ਕਿਸੇ ਦੇ ਘਰ ਦੇ ਵਿੱਚ ਇਕੱਲਾ ਹੀ ਵੀ ਕਮਾਉਣ ਵਾਲਾ ਹੁੰਦਾ, ਉਹ ਸੜਕਾਂ ਹੀ ਪਾਊਗਾ, ਪਰਿਵਾਰ ਵੀ ਪਾਲਣਾ ਨਾ ਉਹਨੇ। ਇਹ ਤਾਂ ਮੈਂ ਤਾਂ ਮੈਂ ਤਾਂ ਕਹਿੰਦੀ, ਮੈਂ ਤਾਂ ਐਮਸੀ ਨਾਲ, ਮੈਂ ਤਾਂ ਆਪ ਖੁਦ ਗਈ ਹਾਂ, ਮੈਂ ਘਰ ਦੇ ਤਾਂ ਮੇਰੇ ਬਾਹਰ ਨੇ, ਮੈਂ ਤਾਂ ਖੁਦ ਇਹਨਾਂ ਨਾਲ ਗਈ ਹਾਂ ਐਮਸੀ ਦੇ ਉੱਥੇ ਦਫ਼ਤਰ 'ਚ। ਕਦੇ ਕਹਿੰਦਾ ਬਸ ਜੀ ਤੁਹਾਨੂੰ ਸੱਠ ਲੱਖ ਰੁਪਈਆ ਆ ਗਿਆ, ਤਰੇਹਠ ਲੱਖ ਆ ਗਿਆ, ਅਠਾਹਠ, ਬਸ ਪਾ ਦੇਣੀਆਂ ਨੇ। ਕਦੇ ਅੱਠ ਦਸਾਂ ਨੂੰ ਦਸਾਂ ਦਿਨਾਂ ਨੂੰ, ਉਹ ਦਸ ਦਿਨ ਹੀ ਨਹੀਂ ਦਸ ਸਾਲਾਂ 'ਚ ਆਏ। ਮੈਂ ਤਾਂ ਇਹੀ ਸਮਝ ਨਹੀਂ ਆਉਂਦੀ ਹੈਗੀ। ਆਹ ਪਾਰਟੀਆਂ ਬਾਜ਼ੀਆਂ ਇੱਥੇ ਬਣੀਆਂ ਹੋਈਆਂ ਨੇ ਬਸ। ਸਾਨੂੰ ਤਾਂ ਨਾ ਇਹਦਾ ਕੋਈ ਹੱਲ ਹੁੰਦਾ ਕਰਾ ਦਿਓ। ਧੰਨਵਾਦ ਤੁਹਾਡਾ।
ਜ- ਜਦੋਂ ਅ- ਅਸੀਂ ਅੱਜ ਇਹਨਾਂ ਸ- ਸ- ਸਿਆਣੇ ਬੰਦਿਆਂ ਤੋਂ ਕੁਝ ਸੁਣਿਆ ਹੈ ਕਿ ਇਹ ਜਿਹੜੀਆਂ ਕਲੋਨੀ ਨਜਾਇਜ਼ ਹੈ। ਜਦੋਂ ਸਰਕਾਰ ਸਾਡੇ ਕੋਲੋਂ ਡਿਵੈਲਪਮੈਂਟ ਚਾਰਜ ਕਰਦੀ ਹੈ, ਨਕਸ਼ੇ ਪਾਸ ਕਰਦੀ ਹੈ, ਐਨ ਓ ਸੀ ਲੈਂਦੀ ਹੈ, ਫਿਰ ਨਜਾਇਜ਼ ਕਿੱਥੇ ਰਹਿ ਗਿਆ? ਇਹ ਤਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਕਿ ਰੈਗੂਲੇਸ਼ਨ ਪਾ ਕੇ ਇਸ ਕਲੋਨੀ ਦੀਆਂ ਸੜਕਾਂ ਦਾ ਕੋਈ ਹੱਲ ਲੱਭੇ। ਜਦ ਕਿ ਸਾਤੋਂ ਇਹਨਾਂ ਨੇ ਡਿਵੈਲਪਮੈਂਟ ਚਾਰਜ ਲਏ, ਸਾਰਾ ਕੁਝ ਲਿਆ ਹੈਗਾ, ਅਸੀਂ ਫੀਸਾਂ ਭਰੀਆਂ, ਫਿਰ ਇਹਦੇ ਵਿੱਚ ਨਜਾਇਜ਼ ਦਾ ਤਾਂ ਕੋਈ ਤੁਕ ਨਹੀਂ ਬਣਦੀ। ਸਾਡੀ ਇਹੀ ਮਤਲਬ ਬੇਨਤੀ ਹੈ ਸਰਕਾਰ ਅੱਗੇ ਕਿ ਕਾਰਪੋਰੇਸ਼ਨ ਦਾ ਜੋ ਐਗਜ਼ੈਕਟਿਵ ਅਫਸਰ ਹੈ, ਉਹਨੂੰ ਕਹਿ ਕੇ ਮਤਾ ਪਾਇਆ ਜਾਵੇ ਤਾਂ ਕਿ ਇਹਨਾਂ ਸਾਰਿਆਂ ਦਾ ਇੱਕ ਜਿੰਨਾ ਵੀ ਸਾਡਾ ਚੰਡੀਗੜ੍ਹ ਇਨਕਲੇਵ ਵਾਰਡ ਨੰਬਰ ਚਾਰ ਦੇ ਜੋ ਸਾਡੀਆਂ ਪ੍ਰੋਬਲਮ ਹੈ, ਇਹਨੂੰ ਤਵੱਜੋ ਦਿੱਤੀ ਜਾਵੇ, ਮਤਾ ਪਾਸ ਕਰਕੇ ਸੜਕਾਂ ਜ਼ਰੂਰ ਬਣਾਈਆਂ ਜਾਣ। ਸਾਡੀ ਤਾਂ ਇਹੀ ਅਰਦਾਸ ਹੈ, ਬੇਨਤੀ ਹੈ।
ਸੋ ਸਾਡੇ ਨਾਲ ਵਾਰਡ ਨੰਬਰ ਚਾਰ ਦੇ ਐਮਸੀ ਸਾਹਿਬਾਨ ਗੋਬਿੰਦਰ ਸਿੰਘ ਚੀਮਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਤੁਹਾਡੇ ਵਾਰਡ ਨੰਬਰ ਚਾਰ 'ਚ ਗਏ ਸੀ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਸੀਵਰੇਜ ਦਾ ਪਾਣੀ ਇਕੱਠਾ ਹੋ ਜਾਂਦਾ ਹੈ, ਸੜਕਾਂ ਨਹੀਂ ਬਣ ਰਹੀ, ਉਸ ਨੂੰ ਲੈ ਕੇ ਕੀ ਕਹੋ?
ਹਾਂਜੀ ਮੈਡਮ, ਸਾਡੇ ਏਰੀਏ ਵਾਰਡ ਨੰਬਰ ਚਾਰ ਦੇ ਵਿੱਚ ਨਾ ਜੀ ਕੁਝ ਕੁ ਦੋ ਕੁ ਕਲੋਨੀਆਂ ਮੇਰੇ ਖਿਆਲ ਦੇ ਵਿੱਚ ਹੈਗੀਆਂ ਜੋ ਸਾਡੇ ਹੈਂਡਓਵਰ ਨਹੀਂ ਹੈ। ਉੱਥੇ ਅਸੀਂ ਚਾਹ ਕੇ ਵੀ ਕੰਮ ਨਹੀਂ ਕਰਾ ਸਕਦੇ, ਕਿਉਂਕਿ ਸਾਡਾ ਤਾਂ ਬਹੁਤ ਮਨ ਹੈ ਜੀ ਅਸੀਂ ਕੰਮ ਕਰਾਈਏ, ਕਿਉਂਕਿ ਸਾਨੂੰ ਡਿਵੈਲਪਮੈਂਟ ਦਾ ਸ਼ੌਂਕ ਵੀ ਹੈ ਜੀ। ਲੇਕਿਨ ਨਾ ਚਾਹੁੰਦੇ ਹੋਏ ਵੀ ਉੱਥੇ ਅਸੀਂ ਕੰਮ ਨਹੀਂ ਕਰਾ ਸਕਦੇ, ਕਿਉਂਕਿ ਉਹ ਸਾਡੇ ਹੈਂਡਓਵਰ ਨਹੀਂ ਹੈ ਜੀ। ਤੁਸੀਂ ਬ- ਦੇਖਿਆ ਹੋਣਾ, ਤੁਸੀਂ ਅਮਨ ਸਿਟੀ ਵੀ ਗਏ ਹੋਣੇ, ਉਹ ਪਹਿਲੇ ਤਿੰਨ ਰੋਡ ਉਹ ਟੁੱਟੇ ਪਏ ਆ ਜੀ, ਕਿਉਂਕਿ ਉਹ ਸਾਡੇ ਹੈਂਡਓਵਰ ਨਹੀਂ ਹੈ। ਪਿਛਲੀ ਮੀਟਿੰਗ ਦੇ ਵਿੱਚ ਤੁਸੀਂ ਆਏ ਸੀ, ਇੱਕ ਮਤਾ ਵੀ ਰੱਖਿਆ ਗਿਆ ਜੀ ਅਮਨ ਸਿਟੀ ਰੱਖ ਲੈ ਕੇ। ਜਦੋਂ ਉਹ ਹੈਂਡਓਵਰ ਹੋ ਜਾਏਗੀ, ਅਸੀਂ ਸਾਰਾ ਕੰਮ ਫਟਾਫਟ ਕਰਾ ਦਾਂਗੇ ਜੀ। ਜਿਹੜਾ ਚੰਡੀਗੜ੍ਹ ਇਨਕਲੇਵ ਹੈ, ਉਹ ਵੀ ਹੈਂਡਓਵਰ ਨਹੀਂ ਹੈ ਜੀ, ਉਹਦਾ ਵੀ ਪ੍ਰੋਸੈਸ ਚੱਲ ਰਿਹਾ। ਜਿਸ ਦਿਨ ਉਹ ਵੀ ਹੈਂਡਓਵਰ ਹੋ ਗਈ, ਉਹ ਵੀ ਅਸੀਂ ਬਣਾ ਦਾਂਗੇ। ਇਹਦੇ ਵਿੱਚ ਦਰਅਸਲ ਨਾ ਕਸੂਰ ਸਾਡਾ ਹੈ ਜੀ, ਨਾ ਪਬਲਿਕ ਦਾ। ਪਬਲਿਕ ਨੇ ਵੀ ਸਾਨੂੰ ਵੋਟ ਦਿੱਤੇ ਜੀ, ਉਹਨਾਂ ਦਾ ਵੀ ਹੱਕ ਬਣਦਾ ਸਾਨੂੰ ਕੁਐਸਚਨ ਕਰਨ ਦਾ, ਸੜਕਾਂ ਬਾਰੇ ਪੁੱਛਣ ਦਾ, ਪਾਣੀ ਬਾਰੇ ਪੁੱਛਣ ਦਾ। ਲੇਕਿਨ ਜਿਹੜਾ ਏਰੀਆ ਹੈਂਡਓਵਰ ਨਹੀਂ ਹੈ ਜੀ, ਉੱਥੇ ਅਸੀਂ ਕੰਮ ਨਹੀਂ ਕਰਾ ਸਕਦੇ ਜੀ। ਇਸ ਤਾਂ ਪਿੱਛੇ
ਬਸ ਤੁਸੀਂ ਕਹਿ ਰਹੇ ਹੋ ਹੈਂਡਓਵਰ ਨਹੀਂ ਹੈ, ਲੇਕਿਨ ਜਿਹੜੇ ਲੋਕ ਨੇ ਉਹ ਹਰ ਵਾਰ ਇਹੀ ਕਹਿੰਦੇ ਨੇ ਕਿ ਅਸੀਂ ਐਮਸੀ ਸਾਹਿਬਾਂ ਨੂੰ ਵੋਟ ਪਾਉਂਦੇ ਹਾਂ, ਅਸੀਂ ਟੈਕਸ ਭਰਦੇ ਹਾਂ, ਸਾਡੇ ਨਕਸ਼ੇ ਪਾਸ ਨੇ, ਇਹ ਗੱਲਾਂ ਉਹ ਕਰਦੇ ਨੇ ਵੀ ਫੇਰ ਵੀ ਸਾਡੇ ਕੰਮ ਨਹੀਂ ਹੁੰਦੇ, ਐਦਾਂ ਕਿਉਂ?
ਮੈਡਮ, ਇਹਦੇ ਬਾਰੇ ਨਾ ਅਸੀਂ ਇੱਕ ਮਤਾ ਵੀ ਰੱਖਿਆ ਸੀ ਜੀ, ਉਹ ਫੇਲ ਹੋ ਗਿਆ, ਵੀ ਜਿਹੜੇ ਕਲੋਨੀ ਦੇ ਵਿੱਚ ਜਿੰਨੇ ਵੀ ਨਕਸ਼ੇ ਪਾਸ ਹੋਏ ਵੇ ਆ, ਕਮੇਟੀ ਨੂੰ ਫੀਸ ਦਿੱਤੀ ਉਹਨਾਂ ਨੇ ਵੀ ਕਮ ਸੇ ਕਮ ਉਨੇ ਪੈਸੇ ਤਾਂ ਆਪਾਂ ਕਲੋਨੀ ਤੇ ਲਾ ਦਈਏ, ਲੇਕਿਨ ਉਹ ਕਿਸੇ ਕਾਰਨਾਂ ਕਰਕੇ ਮਤਾ ਫੇਲ ਹੋ ਗਿਆ ਸੀ। ਲੇਕਿਨ ਅਸੀਂ ਚਾਹੁੰਦੇ ਹਾਂ ਜੀ, ਤਾਂ ਹੁਣ ਪਿੱਛੇ ਜਿਹਾ ਜਦ ਵਾਰਡਬੰਦੀ ਹੋਣੀ ਹੈ ਜੀ, ਹੁਣ ਨਵੀਂ ਵੀ ਹੋਣੀ ਹੈ, ਅਸੀਂ ਤਾਂ ਆਪ ਇਸ ਇਸ ਗੱਲ ਨੂੰ ਈਓ ਸਾਹਿਬ ਨਾਲ ਵੀ ਡਿਸਕਸ ਕਿਹਾ ਜੀ, ਉਹਨਾਂ ਨੂੰ ਵੀ ਕਿਹਾ ਏ ਵੀ ਤੁਸੀਂ ਭਾਈ ਇਹ ਜਿਹੜਾ ਹੈਂਡਓਵਰ ਏਰੀਆ ਨਹੀਂ ਹੈਗਾ, ਉਹਦੀ ਵੋਟਾਂ ਹੀ ਨਾ ਪਵਾਓ। ਐਮਸੀ ਸਾਹਿਬਾਨ ਵੀ ਪਰੇਸ਼ਾਨ ਹੁੰਦੇ ਆ, ਕੰਮ ਨਹੀਂ ਕਰਾ ਪਾਉਂਦੇ, ਵੋਟਾਂ ਲਈਆਂ ਵੀ ਕੰਮ ਕਰਾਉਣਾ ਚਾਹੀਦਾ, ਕੰਮ ਤੁਸੀਂ ਕਹਿੰਦੇ ਅਸੀਂ ਕਰਾਉਣ ਨਹੀਂ ਦੇਣਾ। ਫਿਰ ਉਹਦੇ ਵਿੱਚ ਦਿੱਕਤ ਆਉਂਦੀ ਹੈ ਜੀ, ਅਗਲਾ ਕਹਿੰਦਾ ਐਮ ਸੀ ਆਏ ਆ, ਉਹ ਹੈ। ਜਦੋਂ ਆਪਾਂ ਲੰਘਦੇ ਨਾ ਜੀ ਕਿਸੇ ਗੱਲ ਦੇ ਵਿੱਚ ਨੂੰ, ਫਿਰ ਪਤਾ ਲੱਗਦਾ ਵੀ ਕਸੂਰਵਾਰ ਕੌਣ ਹੈ। ਹੁਣ ਆ ਮੈਂ ਤੁਹਾਨੂੰ ਦੱਸਦਾ ਜੀ, ਇੱਕ ਮੈਂ ਅਠਾਹਠ ਲੱਖ ਚੌਵੀ ਹਜ਼ਾਰ ਦਾ ਮਤਾ ਪਵਾਇਆ ਸੀ ਜੀ। ਆਹ ਮੀਟਿੰਗ ਸਾਡੀ ਹੋਈ ਸੀ ਛੱਬੀ ਬਾਰਾਂ ਬਾਈ ਨੂੰ ਠੀਕ ਹੈ।
ਜੀ,
ਇਹਦੇ ਵਿੱਚ ਅਸੀਂ ਨਾ ਆਹ drain pipe paver tile near Mander Nagar ਕਰਕੇ ਵੀ ਚਲੋ ਯਾਰ, ਇਹਦੇ ਵਿੱਚ ਤੇ ਅਸੀਂ ਦੋ ਸੜਕਾਂ ਹੀ ਮੰਡੇਰ ਨਗਰ ਦੀਆਂ ਉਹ ਪਵਾ ਬਣਾ ਦਾਂਗੇ। ਲੇਕਿਨ ਕੁਝ ਸਮਾਜ ਸੇਵੀ ਲਾ ਲਓ ਤੁਸੀਂ ਜਾਂ ਮੇਰੇ ਤੋਂ ਐਂਟੀ ਲਾ ਲਓ, ਕੁਝ ਬੰਦਿਆਂ ਨੇ ਮੁੱਦਾ ਠਾਲ ਲਿਆ ਜੀ ਵੀ ਦਿਖਾਓ ਜੀ, ਇਹ ਕਰੋ, ਉਹ ਕਰੋ। ਉਹ ਅਫਸਰ ਸਾਹਿਬਾਨਾਂ ਦੇ ਧਿਆਨ ਚ ਲਿਆਂਦੇ, ਅਫਸਰ ਸਾਹਿਬਾਨਾਂ ਨੂੰ ਪੁੱਛਣ ਲੱਗ ਗਏ ਜਾ ਕੇ ਵੀ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਆ। ਉਹ ਇਹ ਮਤਾ ਪੈਂਡਿੰਗ ਉਹਨਾਂ ਨੇ ਕੈਂਸਲ ਕਰਤਿਆ। ਦੱਸੋ ਜੀ, ਹੁਣ ਫਿਰ ਇਹਦੇ 'ਚ ਕਿਹਦਾ ਕਸੂਰ ਹੈ?
ਪਰ ਲੋਕੀ ਤਾਂ ਬਾਰ-ਬਾਰ ਇਹੀ ਗੱਲ ਕਹਿੰਦੇ ਨੇ ਕਿ ਐਮਸੀ ਸਾਹਿਬਾਨ ਕਦੇ ਤਾਂ ਕਹਿੰਦੇ ਨੇ ਮੇਰੇ ਅੰਡਰ ਹੈ, ਕਦੇ ਕਹਿੰਦੇ ਨੇ ਨਹੀਂ ਹੈ, ਹੈਂਡਓਵਰ ਕਰਤੀ, ਨਹੀਂ ਕਰਤੀ। ਪਰ ਲੋਕ ਤਾਂ ਪਰੇਸ਼ਾਨ ਨੇ ਨਾ ਇਸ ਚੀਜ਼ ਨੂੰ ਲੈ ਕੇ। ਉਹ ਤਾਂ ਤੁਹਾਡੇ ਤੁਹਾਨੂੰ ਬੋਲਦੇ ਨੇ ਕਿ ਐਮਸੀ ਸਾਹਿਬਾਨ ਕਦੇ ਤਾਂ ਕਹਿੰਦੇ ਨੇ ਮੈਂ ਕੰਮ ਕਰਾਊਂਗਾ, ਕਦੇ ਕਹਿੰਦੇ ਨੇ ਨਹੀਂ ਕਰਾਊਂਗਾ, ਅਠਾਹਠ ਲੱਖ ਪਾਸ ਹੋ ਗਿਆ।
ਨਹੀਂ ਮੈਡਮ, ਅਸੀਂ ਚਾਹੁੰਦੇ ਹਾਂ ਜੀ ਵੀ ਕੰਮ ਹੋਣ, ਲੇਕਿਨ ਉਹ ਇੱਕ ਪ੍ਰੋਸੈਸ ਹੈ ਜੀ, ਉਹਦੇ ਵਿੱਚ ਲੱਗੇ ਹੋਏ ਆ। ਹੁਣ ਅਮਨ ਸਿਟੀ ਹੈ ਜੀ, ਆਪਾਂ ਉਹਨੂੰ ਕਰਾ ਚੁ ਕਰਾ ਦਾਂਗੇ ਜੀ ਹੈਂਡਓਵਰ, ਅਗਲੀ ਮੀਟਿੰਗ 'ਚ ਹੋ ਜਾਏਗਾ, ਨਾਲ ਲੱਗਦੀ ਕੰਮ ਹੋ ਜਾਣਗੇ ਜੀ। ਅਸੀਂ ਤਾਂ ਆਹੀ ਕਹਿ ਸਕਦੇ ਨਾ ਜੀ ਹੁਣ ਵੀ ਅਸੀਂ ਕੰਮ ਕਰਾਵਾਂਗੇ, ਲੱਗੇ ਹੋਏ ਆ ਜੀ।
ਲੇਕਿਨ ਚੰਡੀਗੜ੍ਹ ਇਨਕਲੇਵ ਹੈ ਜਿਹੜਾ, ਜਿਹੜੀ ਸੁਸਾਇਟੀ ਹੈ, ਉਹਦਾ ਕੀ ਹੱਲ ਹੋ ਸਕਦਾ ਹੁਣ?
ਦਰਅਸਲ ਨਾ ਜਿਹੜੇ ਬਿਲਡਰ ਹੈ ਨਾ ਜੀ, ਉਹ ਭੱਜ ਗਏ ਜੀ। ਉਹ ਸਾਨੂੰ ਡਾਕੂਮੈਂਟਸ ਵੀ ਪ੍ਰੋਵਾਈਡ ਨਹੀਂ ਕਰਾਉਂਦੇ ਵੀ ਤੁਸੀਂ ਡਾਕੂਮੈਂਟਸ ਤਾਂ ਦਿਓ ਸਾਨੂੰ, ਕਿੰਨੀਆਂ ਫੀਸਾਂ ਦਈਆਂ ਵੀ ਤੁਸੀਂ, ਕਿੱਥੇ ਤੁਹਾਡੀ ਫਾਈਲ ਖੜ੍ਹੀ ਹੈ, ਅਸੀਂ ਅੱਗੇ ਕਾਰਵਾਈ ਕਰਵਾਈਏ। ਥੋੜ੍ਹਾ ਜਿਹਾ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਐਮ ਸੀ ਤੁਹਾਡਾ, ਤੁਸੀਂ ਐਮ ਸੀ ਤੋਂ ਕੰਮ ਕਰਾਓ, ਤੁਸੀਂ ਵੋਟਾਂ ਪਵਾਈਆਂ ਵੀ ਨਾਲ ਮਿਲ ਕੇ ਚੱਲੋ। ਧਰਨਾ ਲਾਉਣਾ ਇਹ ਤਾਂ ਪਿਛਲੀ ਵਾਰ ਅਮਨ ਸਿਟੀ ਵਾਲਿਆਂ ਨੇ ਧਰਨਾ ਲਾਇਆ ਜੀ, ਮੈਂ ਮੂਹਰੇ ਜਾ ਕੇ ਬੈਠਿਆ। ਸਾਨੂੰ ਵੋਟਾਂ ਇਹਨਾਂ ਨੇ ਦਿੱਤੀਆਂ ਵੀਆਂ ਜੀ, ਸਰਕਾਰ ਨੇ ਦਿੱਤੀਆਂ ਵੀਆਂ। ਅਸੀਂ ਇਹ ਧਰਨਾ ਲਾਉਣਾ ਸੀ, ਮੂਹਰੇ ਬਹਿੰਦੇ ਹਾਂ। ਇਹ ਦੋਸ਼ ਲਾਉਣਾ ਸੌਖਾ ਹੈ ਜੀ, ਪਰ ਆਪਾਂ ਦੇਖੋ ਸਹੀ ਵੀ ਆਪਾਂ ਸਾਡਾ ਐਮ ਸੀ ਕਿੱਥੇ ਸਟੈਂਡ ਕਰਦਾ। ਤੁਸੀਂ ਆਹ ਦੇਖ ਲਓ ਜੀ, ਸਤਾਈ ਵਾਰਡਾਂ ਟੋਟਲ, ਸਭ ਤੋਂ ਵੱਧ ਮੈਂ ਆਪਣੀ ਵਾਰਡ 'ਚ ਕੰਮ ਕਰਾਏ ਵੇ ਜੀ। ਤੁਸੀਂ ਮੇਰੇ ਪਿੰਡ ਜਾ ਕੇ ਟੋਬੇ ਦੇਖ ਲਓ, ਐਨ ਸੁੰਦਰੀਕਰਨ ਕਰਕੇ ਐਨ ਟੌਪ ਦੇ ਟੋਬੇ ਬਣਾਏ ਹੋਏ ਆ, ਜਿੰਮਾਂ ਲਵਾਈਆਂ ਵੀ ਅਸੀਂ। ਅਸ ਇਸ ਟਾਈਮ ਦੀ ਜੋ ਹਾਲਾਤ ਹੈ kharar ਦੇ, ਤੁਸੀਂ ਸਾਰੀਆਂ ਵਾਰਡਾਂ ਦੀਆਂ ਰੀਲਾਂ ਪੈਂਦੀਆਂ ਵੀ ਸੜਕਾਂ ਟੁੱਟੀਆਂ ਵੀਆਂ, ਇਹ ਉਹ ਹੈ। ਮੇਰੀ ਵਾਰਡ ਦੀ ਕਦੇ ਰੀਲ ਨਹੀਂ ਪਈ। ਹਾਂ, ਇੱਕ ਦੋ ਸ਼ਰਾਰਤੀ ਅਨਸਰ ਉਹਨੇ ਇੱਧਰ ਉੱਧਰ ਦੀ ਚੱਕ ਕੇ ਲਾ ਦਿੰਦੇ ਆ, ਉਹ ਅਲੱਗ ਗੱਲ ਹੈ ਜੀ। ਜਾਂ ਕੋਈ ਹੈਂਡਓਵਰ ਏਰੀਆ ਨਹੀਂ ਹੈਗਾ, ਤੁਸੀਂ ਉਹਦੀ ਰੀਲ ਬਣਾ ਕੇ ਪਾ ਦਿਓ, ਉਹ ਅਲੱਗ ਗੱਲ ਹੋ ਜੂਗੀ। ਪਰ ਮੇਰੀ ਵਾਰਡ ਸਭ ਤੋਂ ਵਧੀਆ ਵਾਰਡ ਇਸ ਟਾਈਮ। ਔਰ ਜਿਹੜੀ ਮੀਟਿੰਗ ਹੈ ਸਾਡੀਆਂ, ਉਹ ਪਹਿਲਾਂ ਪਾਸ ਨਹੀਂ ਤੀਆਂ ਹੁੰਦੀਆਂ ਜੀ, ਤੁਹਾਨੂੰ ਵੀ ਪਤਾ ਹੀ ਹੈ। ਹੁਣ ਵੀ ਜਿਹੜੀ ਦੋ ਹਜ਼ਾਰ ਪੱਚੀ ਵਿੱਚ ਮੀਟਿੰਗ ਹੋਈ ਹੈ, ਫਿਲਹਾਲ ਕੋਈ ਵੀ ਪਾਸ ਨਹੀਂ ਹੋ ਕੇ ਆਈ। ਬੜੀ ਮੁਸ਼ੱਕਤ ਕਰਨੀ ਪੈਂਦੀ ਹੈ ਸਾਨੂੰ ਮੀਟਿੰਗ ਪਹਿਲਾਂ ਕਰਾਉਣ ਵਾਸਤੇ, ਫਿਰ ਪਾਸ ਕਰਾਉਣ ਵਾਸਤੇ।
ਜੀ। ਪਰ ਹੁਣ ਉਹਨਾਂ ਦਾ ਹੱਲ ਕੀ ਹੋ ਸਕਦਾ ਜਿਹੜੇ ਲੋਕੀ ਪਰੇਸ਼ਾਨ ਨੇ?
ਮੈਡਮ, ਲੱਗੇ ਹੋਏ।
ਉਹਨਾਂ ਦਾ ਕਹਿਣਾ ਇਹ ਵੀ ਆ ਕਿ ਜਦੋਂ ਵੀ ਅਸੀਂ ਧਰਨਾ ਲਾਉਂਦੇ ਹਾਂ ਤਾਂ ਕਿਤੇ ਜਾ ਕੇ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ। ਸਾਨੂੰ ਲੱਗਦਾ ਕਿ ਸਾਨੂੰ ਆਪਣੇ ਰੋਡ ਬਣਵਾਉਣ ਵਾਸਤੇ ਵੀ ਹੁਣ ਧਰਨੇ ਲਾਉਣੇ ਪੈਣਗੇ ਤਾਂ ਕਿਤੇ ਜਾ ਕੇ ਸਾਡੇ ਕੰਮ ਹੋਣਗੇ।
ਮੈਡਮ, ਧਰਨੇ ਨਹੀਂ ਲਾਣੇ ਪੈਣੇ ਜੀ, ਆਪਾਂ ਨੂੰ ਪ੍ਰੋਸੈਸ ਵਿੱਚ ਚੱਲਣਾ ਪੈਣਾ ਜੀ, ਕਿਉਂਕਿ ਅਮਨ ਸਿਟੀ ਵਾਲਿਆਂ ਧਰਨਾ ਲਾਇਆ ਸੀ ਜੀ, ਕੁਛ ਨਹੀਂ ਹੋਇਆ। ਲੇਕਿਨ ਉਹਨਾਂ ਨੂੰ ਸਮਝਾਇਆ ਗਿਆ ਵੀ ਆਪਾਂ ਨੂੰ ਆਹ ਪ੍ਰੋਸੈਸ ਹੈ, ਆਪਾਂ ਨੂੰ ਇਹਦੇ 'ਚੋਂ ਜਾਣਾ ਪੈਣਾ। ਉਹ ਮੰਨੇ ਗੱਲ ਨੂੰ। ਅੱਜ ਆਪਾਂ ਕਿਸੇ ਕੰਢੇ ਲੱਗ ਚੁੱਕੇ ਹਾਂ। ਆਉਣ ਵਾਲੇ ਦਿਨਾਂ 'ਚ ਸੜਕਾਂ ਸਾਰੀਆਂ ਬਣ ਜਾਣਗੀਆਂ, ਮਤਾ ਹੁਣ ਪੈ ਜਾਏਗਾ ਤੇ ਉਹ ਪਾਸ ਹੋ ਜਾਏਗਾ ਤੇ ਸਾਰੀਆਂ ਸੜਕਾਂ ਬਣ ਜਾਣਗੀਆਂ। ਮੈਡਮ, ਐਮ ਸੀ ਸਾਰੇ ਹੀ ਚਾਹੁੰਦੇ ਆ ਵੀ ਮੈਂ ਆਪਣੀ ਵਾਰਡ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਵਾਂ।
ਪਰ ਬਰਸਾਤਾਂ ਦੇ ਨੇੜੇ ਕਾਹਤੋਂ ਕੰਮ ਸ਼ੁਰੂ ਕੀਤੇ ਜਾਂਦੇ ਨੇ, ਪਹਿਲਾਂ ਕਿਉਂ ਨਹੀਂ ਕੀਤੇ ਜਾਂਦੇ?
ਮੈਡਮ, ਪਾਸ ਹੀ ਨਹੀਂ ਕਰਦੇ ਜੀ, ਇਹ ਉੱਤੋਂ ਪਾਸ ਹੋ ਕੇ ਹੀ ਨਹੀਂ ਆਉਂਦੇ। ਇੱਕ ਐਮ ਸੀ ਦਾ ਇੱਕ ਸਿਸਟਮ ਹੁੰਦਾ ਜੀ, ਇੱਕ ਐਮ ਸੀ ਦੀ ਕਿੰਨੀ ਕੁ ਪਹੁੰਚ ਹੁੰਦੀ ਹੈ, ਉਸ ਤੋਂ ਬਾਅਦ ਐਮ ਐਲ ਏ ਦੀ ਪਹੁੰਚ ਹੁੰਦੀ ਹੈ, ਉਸ ਤੋਂ ਬਾਅਦ ਐਮ ਪੀ ਦੀ ਪਹੁੰਚ ਹੁੰਦੀ ਹੈ। ਜੇ ਅਸੀਂ ਕੋਈ ਸੈਂਟਰ ਤੋਂ ਕੰਮ ਕਰਾਉਣਾ ਤਾਂ ਐਮ ਪੀ ਦੀ ਪਹੁੰਚ ਹੁੰਦੀ ਹੈ, ਜੇ ਆਪਣਾ ਲੋਕਲ ਕੰਮ ਛੋਟਾ ਕੰਮ ਹੁੰਦਾ ਐਮ ਸੀ ਹੈ ਤਾਂ ਉਹ 'ਤੇ ਐਮ ਐਲ ਏ ਹੈ। ਜਿਹੜਾ ਸਾਡਾ ਕੰਮ ਹੈ ਉਹ ਤਾਂ ਅਸੀਂ ਕਰ ਦਿੰਦੇ ਹਾਂ, ਉਸ ਤੋਂ ਬਾਅਦ ਜਿਹੜੀ ਮੀਟਿੰਗ ਪਾਸ ਹੋਣੀ ਆ ਉਹੀ ਪਾਸ ਹੋ ਕੇ ਨਹੀਂ ਆਉਂਦੀ ਜੀ। ਕਾਫੀ ਕਾਫੀ ਟਾਈਮ, ਅੱਠ ਅੱਠ ਮਹੀਨੇ, ਦਸ ਦਸ ਮਹੀਨੇ ਲੱਗ ਜਾਂਦੇ ਆ। ਉਸ ਤੋਂ ਬਾਅਦ ਕਿਆ ਹੁੰਦਾ ਜੀ, ਜਿਹੜੇ ਠੇਕੇਦਾਰ ਹੈ ਉਹ ਲੈਸ 'ਤੇ ਪਾ ਦਿੰਦੇ ਜੀ ਕੰਮ ਨੂੰ, ਮਤਲਬ ਵੀ ਸੌ ਰੁਪਈਏ ਵਾਲਾ ਕੰਮ ਅਸੀਂ ਸੱਠ ਰੁਪਏ 'ਚ ਕਰੂੰਗੇ ਜੀ। ਹੁਣ ਉਹ ਸੱਠ ਰੁਪਏ 'ਚ ਕਰੂੰਗੇ ਕਿਸ ਤਰ੍ਹਾਂ? ਫਿਰ ਉਹ ਕੰਮ ਹੁੰਦਾ ਨਹੀਂ ਜੀ ਹੈਗਾ। ਫਿਰ ਅਸੀਂ ਫੋਨ ਕਰਦੇ ਹਾਂ ਉਹਨਾਂ ਨੂੰ, ਮਿੰਨਤ ਤਰਲਾ ਹੀ ਕਰਨਾ ਪੈਂਦਾ ਜੀ ਵੀ ਕਰ ਦਿਓ ਵੀਰ, ਕਰ ਦਿਓ। ਇਹ ਬੜੀਆਂ ਪ੍ਰੋਬਲਮਸ ਹੈ, ਇਹ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦੀ ਇਨਵੋਲਵਮੈਂਟ ਬਿਨਾਂ ਕੰਮ ਨਹੀਂ ਹੁੰਦੇ।
ਤੁਹਾਨੂੰ ਨਹੀਂ ਲੱਗਦਾ ਵੀ kharar ਆਪਣਾ ਜ਼ਿਆਦਾ ਬਦਨਾਮ ਹੋ ਚੁੱਕਿਆ ਸੜਕਾਂ ਨੂੰ ਲੈ ਕੇ, ਪਾਣੀ ਖੜਦਾ ਇੰਨਾ ਜ਼ਿਆਦਾ?
ਹਾਂਜੀ ਮੈਡਮ, ਪਿਛਲੇ ਚਾਰ ਸਾਲ ਤੋਂ ਜਿੱਦਣ ਤੋਂ ਗੌਰਮੈਂਟ ਆ ਬਣੀ ਹੈ, ਪ੍ਰਧਾਨ ਅਕਾਲੀ ਦਲ ਦਾ ਸੀ ਤੇ ਸਰਕਾਰ।
ਪਰ ਹੁਣ ਤਾਂ ਆਮ ਪਾਰਟੀ ਤੁਹਾਡੀ ਪਾਰਟੀ ਦੀ ਪ੍ਰਧਾਨ ਹੈ, ਹੁਣ ਤਾਂ ਕੰਮ ਸ਼ੁਰੂ ਹੋਣਾ ਚਾਹੀਦਾ।
ਮੈਡਮ, ਇੱਦਾਂ ਕੋਈ ਕੰਮ ਸਟਾਰਟ ਨਹੀਂ ਹੁੰਦਾ ਜੀ। ਪਹਿਲਾਂ ਏਜੰਡਾ ਆਉਂਦਾ ਜੀ, ਮੀਟਿੰਗ ਹੁੰਦੀ ਹੈ ਜੀ, ਫਿਰ ਉਹ ਪਾਸ ਹੁੰਦੀ ਹੈ, ਫਿਰ ਟੈਂਡਰ ਲੱਗਦਾ, ਫਿਰ ਕੰਮ ਹੁੰਦਾ ਜੀ। ਇੱਕ ਪ੍ਰੋਸੈਸ ਹੈ। ਲੇਕਿਨ ਇਸ ਟਾਈਮ ਰੋਜ਼ ਤੁਹਾਨੂੰ ਪਤਾ ਬਰਸਾਤ ਹੋ ਰਹੀ ਹੈ, ਜੇ ਆਪਾਂ ਕੰਮ ਕਰਾਉਣਾ ਵੀ ਚਾहें ਕਿਸੇ ਹੋਰ ਟੈਂਡਰ 'ਚੋਂ ਤਾਂ ਵੀ ਨਹੀਂ ਕਰਾ ਸਕਦੇ, ਕਿਉਂਕਿ ਬਰਸਾਤ ਦੇ ਵਿੱਚ ਜੇ ਆਪਾਂ ਕਿਤੇ ਗੜਕਾ ਵੀ ਪਵਾਉਂਦੇ ਉੱਥੇ ਵੀ ਦਲਦਲ ਜਿਹੀ ਹੋ ਜਾਂਦੀ ਹੈ ਅਤੇ ਲੁੱਕ ਤਾਂ ਪਵਾ ਹੀ ਨਹੀਂ ਸਕਦੇ। ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਪੂਰੇ ਖੈੜ ਦਾ ਨਕਸ਼ਾ ਬਦਲ ਜਾਏਗਾ। ਛੇ ਮਹੀਨੇ ਸਾਨੂੰ ਦੇ ਦਿਓ, ਛੇ ਮਹੀਨੇ ਦੇ ਵਿੱਚ ਵਿੱਚ ਪੂਰੇ kharar ਦਾ ਨਕਸ਼ਾ ਬਦਲ ਜਾਏਗਾ।
ਜੀ।
ਹਾਂਜੀ।
ਜੀ। ਸੋ ਸਾਡੀ ਐਮਸੀ ਸਾਹਿਬਾਨ ਨਾਲ ਗੱਲਬਾਤ ਹੋਈ ਹੈ, ਇਹਨਾਂ ਨੇ ਕਿਹਾ ਕਿ ਜਲਦ ਹੀ ਜਿਹੜੇ ਕੰਮ ਨੇ ਕੀਤੇ ਜਾਣਗੇ। ਬਾਕੀ ਜਿਹੜੀਆਂ ਅ, ਸੁਸਾਇਟੀਆਂ ਹੈਂਡਓਵਰ ਨਹੀਂ ਕੀਤੀਆਂ ਗਈਆਂ ਉਹਨਾਂ ਨੂੰ ਵੀ ਥੋੜਾ ਸਮਾਂ ਲੱਗੇਗਾ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਸਾਰੇ ਕੰਮ ਕਰਾਏ ਜਾਣਗੇ। ਸੋ ਇਸ ਦੇ ਨਾਲ ਹੀ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.